ਵੀ ਹੁਣ ਦੱਸੋ ਕਿੱਦਾਂ ਕਰੀਏ?
ਹਾਂ ਵੀਰੇ, ਤੈਨੂੰ ਬੰਨਿਆ ਕਾਹਤੋਂ ਹੋਇਆ?
ਮੈਂ ਦਾੜੀ ਦੂੜੀ ਪੱਟ ਦਿੰਦਾ ਜੀ।
ਕਿਹਦੀ?
ਦਾੜੀ।
ਜੇ ਹੁਣ ਤੇਰੇ ਹੱਥ ਖੁੱਲੇ ਹੁੰਦੇ, ਤੂੰ ਮੇਰੀ ਦਾੜੀ ਪੱਟ ਦੇਣੀ ਸੀ?
ਹਾਂਜੀ।
ਕਾਹਤੋਂ ਯਾਰ?
ਉਹਨੂੰ ਕਹਿ ਰਿਹਾ ਸੀ, ਕਹਿੰਦਾ ਮੈਂ ਐਂ ਕਰਨਾ ਬਾਈ, ਮੈਂ ਦਾੜੀ ਨੂੰ ਹੱਥ ਪਾਉ। ਮੈਂ ਕਿਉਂ ਪਾਉਣਾ ਹੱਥ?
ਨਹੀਂ, ਦਾੜੀ ਕਾਹਤੋਂ ਪੱਟਣੀ ਹੈ ਮੇਰੀ ਯਾਰ? ਬਾਈ, ਮੈਂ ਤਾਂ ਤੇਰਾ ਭਰਾ ਵਾਂ ਯਾਰ।
ਹਾਂਜੀ, ਮੈਂ ਆਪਦੇ ਆਪ ਤੇ ਰੋਕਣ ਦੀ ਕੋਸ਼ਿਸ਼ ਕਰਦਾ ਜੀ। ਪਹਿਲਾਂ ਮੈਨੂੰ ਅੱਖਾਂ ਮੂਹਰੇ ਨਾ ਸੀਨ ਆਉਂਦਾ ਵਾ ਭਾਜੀ।
ਹਾਂ।
ਅੱਖਾਂ ਮੂਹਰੇ ਸੀਨ ਆਉਂਦਾ, ਫੇਰ ਮੇਰਾ ਉਹ ਕਰਨ ਨੂੰ ਜੀ ਕਰਦਾ ਵਾ।
ਠੀਕ ਆ, ਹੁਣ ਤੈਨੂੰ ਜੇ ਹੁਣ ਤੈਨੂੰ ਆ ਖੋਲ ਦਈਏ ਆਪਾਂ, ਫਿਰ ਤੂੰ ਕੀ ਕਰੇਂਗਾ ਹੁਣ?
ਜਿਵੇਂ ਹੁਣ ਜੀਜਾ ਜੀ ਦੇ ਵਾਲ ਆ। ਹਾਂਜੀ। ਹਜੇ ਤਾਂ ਮੈਂ ਟੇਕੇ ਖੜਾ ਜੀ, ਟੇਕੇ ਹੀ ਖੜਾ ਰਹੂੰਗਾ।
ਫਿਰ ਇਹਨੂੰ ਬੰਨ ਕੇ ਰੱਖਣਾ ਪੈਂਦਾ ਬਾਈ ਘਰੇ?
ਹਾਂਜੀ, ਆਹ ਇਹਦਾ ਇਲਾਜ ਚੱਲਦਾ, ਦੇਖੋ ਰਿਪੋਰਟਾਂ ਕਿੱਡੀ ਮੋਟੀ ਫਾਈਲ ਆ ਜੀ।
ਜੇ ਮੈਂ ਬਾਹਰ ਚਲੇ ਗਿਆ ਨਾ, ਲੋਕਾਂ ਨੇ ਮੈਨੂੰ ਕੁੱਟ ਕੁੱਟ ਅੱਧ ਮਰਾ ਕਰ ਦੇਣਾ ਜੀ, ਮੇਰਾ ਬੁਰਾ ਹਾਲ ਹੋ ਜਾਣਾ।
ਇਹਦੇ ਜੀ ਗਵਾਂਢ ਰਹਿੰਦੇ ਨੇ ਤਾਏ ਹੁਣੀ, ਚਾਚੇ
ਮੈਂ
ਨਹੀਂ, ਲੋਕਾਂ ਤੋਂ ਕੁੱਟਣਗੇ, ਫੋਨ ਵੱਜੀ ਜਾਂਦਾ ਯਾਰ।
ਹੁਣੀ, ਚਾਚੇ ਤਾਏ ਦੇ ਮੁੰਡੇ, ਉਹ ਕੁੱਟਦੇ ਮਾਰਦੇ ਨੇ ਜੀ ਇਹਨੂੰ।
ਮੈਂ ਲੋਕਾਂ ਲੋਕਾਂ ਦੀਆਂ ਛਾਤੀਆਂ ਪੱਟਣ ਨੂੰ ਜੀਅ ਕਰਦਾ, ਮਾਵਾਂ ਭੈਣਾਂ ਦੀਆਂ।
ਬਲੂਟੁੱਥ ਬੰਦ ਕਰ ਦੇ।
ਮੈਂ ਗੁਰਦੁਆਰੇ 'ਚ ਵੀ ਛਾਤੀਆਂ ਪੱਟਦਾ ਹੁੰਦਾ ਸੀਗਾ ਕੁੜੀਆਂ ਦੀਆਂ ਜਾ ਕੇ ਗੁਰਪੁਰਬ 'ਤੇ।
ਚਲ ਹੁਣ ਤੈਨੂੰ ਆਪਾਂ ਦਵਾਈ ਸ਼ੁਰੂ ਕਰਾਵਾਂਗੇ, ਤੂੰ ਠੀਕ ਹੋ ਜਾਣਾ, ਪਰ ਤੁਹਾਨੂੰ ਸਾਥ ਦੇਣਾ ਪੈਣਾ ਜੀ।
ਸਾਥ ਨਾਲ ਖੜੇ ਆ ਜੀ, ਜਦੋਂ ਬੁਲਾਉਂਗੇ ਖੜੇ ਆ।
ਹਾਂ, ਬਸ ਕੋਈ ਗੱਲ ਨਹੀਂ। ਨਹੀਂ ਬੁਲਾਉਂਗੇ ਨਹੀਂ, ਜਾਣਾ ਹੀ ਨਹੀਂਗਾ। ਉੱਥੇ ਬੈਠੋ, ਆਉਂਦੇ ਡਾਕਟਰ ਚੈੱਕ ਕਰਾਉਂਦੇ। ਹਾਂਜੀ ਹਾਂਜੀ।
ਭਾਜੀ, ਮੈਂ ਸਕੂਲ 'ਚ ਵੀ ਕੁੜੀਆਂ ਦੀਆਂ ਛਾਤੀਆਂ ਪੱਟਦਾ ਹੁੰਦਾ ਸੀਗਾ।
ਠੀਕ ਹੈ ਪੁੱਤੂ, ਉੱਥੇ ਬੈਠ ਤੂੰ, ਆ ਗਿਆ ਮੈਂ ਪੁੱਤੂ, ਆ ਗਿਆ, ਆ ਕੇ ਗੱਲ ਕਰਦੇ ਆ, ਕੋਈ ਨਾ। ਤਿੰਨ ਭੈਣਾਂ ਦਾ ਇਕੱਲਾ ਭਰਾ ਰਿੰਕੂ, ਭੈਣਾਂ ਬਾਹਰ ਆ ਕਨੇਡਾ 'ਚ, ਦੋ ਤਾਂ ਬਾਹਰ ਨੇ, ਇੱਕ ਆਸਟ੍ਰੇਲੀਆ 'ਚ, ਇੱਕ USA 'ਚ ਆ।
ਉਹ ਬਾਹਰ ਰਹਿੰਦੇ ਨੇ, ਇੱਕ ਅਮਰੀਕਾ 'ਚ, ਇੱਕ ਆਸਟ੍ਰੇਲੀਆ 'ਚ।
ਦੋ ਕੁੜੀਆਂ ਪੜ੍ਹੀਆਂ ਲਿਖੀਆਂ ਇੰਜੀਨੀਅਰ ਨੇ, ਇਹ ਵੀ 10 ਪੜ੍ਹਿਆ ਹੋਇਆ ਸੀਗਾ, ਬਸ ਪਤਾ ਨਹੀਂ ਕੀ ਸਮੱਸਿਆ ਆਈ, ਪਿਛਲੇ 15-20 ਸਾਲਾਂ ਤੋਂ ਰਿੰਕੂ ਸਮੱਸਿਆ ਵੱਧਦੀ ਜਾ ਰਹੀ ਹੈ ਘਟਣ ਦੀ ਬਜਾਏ।
ਬਹੁਤ ਪੜ੍ਹੇ ਲਿਖੇ ਹੈਗੇ ਆ ਜੀ,
ਤੇ ਹੁਣ ਪਿਛਲੇ ਸਮੇਂ ਤੋਂ ਦਵਾਈ ਚੱਲਦੀ ਹੈ ਸੁਪਨਿਆਂ ਦੇ ਘਰ ਤੋਂ, ਗੁਰੂ ਕੇ ਲੰਗਰਾਂ ਦੇ ਵਿੱਚੋਂ। ਠੀਕ ਹੋ ਜਾਂਦਾ, ਫਿਰ ਥੋੜੇ ਟਾਈਮ ਬਾਅਦ ਉਵੇਂ ਹੋ ਜਾਂਦਾ, ਠੀਕ ਹੋ ਜਾਂਦਾ, ਥੋੜੇ ਟਾਈਮ ਬਾਅਦ ਫਿਰ ਉਵੇਂ ਹੋ ਜਾਂਦਾ।
4-5 ਹਫ਼ਤਾ ਰਹਿਣਾ। ਹੁਣ ਉਹ ਗੁੱਡੀਆਂ ਕਹਿੰਦੀ ਵੀ ਡੈਡੀ ਤੂੰ ਜਿੱਦਾਂ ਵੀ ਹੁਣ ਸਾਡਾ ਹੁਣ ਤੁਹਾਨੂੰ ਦਿਖਾ ਵੀ ਦਿੰਦੇ ਜਾ ਵੀ ਸਾਡਾ ਆ ਗਿਆ, ਭੇਜਿਆ ਲੜਕੀ ਨੇ।
ਹੂੰ
ਕਹਿੰਦੀ ਡੈਡੀ ਤੁਸੀਂ ਇਹਦਾ ਉਪਰਾਲਾ ਕੀਤਾ ਨਹੀਂ, ਕਰਦੇ ਨਹੀਂ ਤੁਸੀਂ, ਇੰਨਾ ਚਿਰ ਹੋ ਗਿਆ। ਮੈਂ ਪੁੱਤ ਅਸੀਂ ਤਾਂ ਹੁਣ ਇਹ ਤਾਂ ਅੱਕ ਗਏ ਆ।
ਹੂੰ
ਕਹਿੰਦੀ ਮੈਂ ਤੁਹਾਨੂੰ ਕਿਹੜੇ ਹਿਸਾਬ ਨਾਲ ਮੈਂ ਇੱਥੇ ਮੰਗਾਵਾਂ, ਕਿੱਦਾਂ ਕਰਾਂ? ਕਹਿੰਦੀ ਮੈਂ ਹੁਣ ਉਹਨੇ ਦੇਰਾ ਸਾਡਾ ਵੀਜ਼ਾ ਵੀ ਭੇਜਿਆ, ਤੁਹਾਂ ਦਾ ਭੇਜੇ ਆ ਵਿਚਾਰੀ ਨੇ ਤੇ ਕੰਮ ਕੀਤਾ ਸਾਰਾ, ਇੰਟਰਵਿਊ ਹੋ ਗਈ ਸਾਡੇ ਤਾਂ 15-20 ਸਾਡੇ ਉੱਧਰ ਲੱਗ ਗਿਆ, ਨਿਕਲ ਗਿਆ। ਇਹਨੇ ਫਿਰ ਦਵਾਈ ਨੂੰ ਲੈਣ ਭੇਜਿਆ, ਮੁੰਡੇ ਨਾਲ ਭੇਜਿਆ, ਆਇਆ ਨਹੀਂ ਹੈਗਾ, ਨਿਕਲ ਕੇ ਭੱਜ ਗਿਆ।
ਹੂੰ।
ਇਹਨੇ ਫਿਰ ਮੈਂ ਹੁਣ ਦੇ ਲਾ ਵੀ ਬਾਈ ਦੇ ਆ ਗਏ। ਹੁਣ ਲੜਕੀ ਕਹਿੰਦੀ ਤੂੰ ਡੈਡੀ ਤੂੰ ਇੱਥੇ ਉਹਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਨਾਲ ਗੱਲਬਾਤ ਕਰੋ, ਉਹ ਸਾਂਭਣ ਸਾਡਾ ਪ੍ਰੋਬਲਮ ਸਾਡੀ ਪੂਰੀ ਕਰ ਦੇਣਾ, ਸਾਲ 6 ਮਹੀਨੇ ਰੱਖਣ ਜਾਂ ਸੈੱਟ ਹੋ ਜਾਊਗਾ ਤੇ ਉਹਦੀ ਸ਼ਾਦੀ ਵੀ ਕਰਨੀ ਅਸੀਂ ਕਰਾਂਗੇ, ਠੀਕ ਹੈ।
ਕੋਈ ਨਾ,
ਉਹਨੇ ਭਾਜੀ ਦੀ ਮਿਹਨਤ ਕਰੋ, ਠੀਕ ਹੈ।
ਬਸ ਐਂ ਕਰੀ ਜਾਂਦਾ।
ਹਾਂ, ਮੈਂ ਗਿਣਤੀ ਵੀ ਕਰਦਾ ਫੇਰ ਜਦ ਠੀਕ ਹੋਣਾ ਫਿਰ ਸਹੀ ਆ, ਥੁੱਕੜ ਜਾਂਦਾ ਆ, ਬਾਰ ਬਾਰ ਥੁੱਕੀ ਜਾਂਦਾ ਆ, ਫੇਰ ਉਹ ਗਿਣਤੀ ਕਰਦਾ, ਇੱਕ ਦੋ ਗਿਣਦਾ ਆ, ਉੱਦਾਂ ਐਂਦਾ ਬਾਜੀ ਐਨ ਸਹੀ ਆ, ਕੋਈ ਗੱਲਬਾਤ ਨਹੀਂ, ਪਿੰਡ ਵਿੱਚ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ, ਝਗੜਾ ਨਹੀਂ ਕਰਦਾ, ਕੋਈ ਲੜਾਈ ਨਹੀਂ ਕਰਦਾ ਕਿਸੇ ਨਾਲ ਵੀ, ਐਨ ਘਰੇ ਹੀ
ਖਾਣੇ ਤੂੰ ਏਦਾਂ ਨਹੀਂ ਕਰਨਾ ਹੈਗਾ ਵੀ ਮਾਨ।
ਹੁਣ ਬਹੁਤ ਘਰਾਂ ਦੀ ਇਹ ਸਮੱਸਿਆ ਜਿਹਦੇ ਵਿੱਚ ਕਿਸੇ ਦਾ ਕੋਈ ਧੀ ਜਾਂ ਕੋਈ ਪੁੱਤ, ਮੰਨ ਲਓ ਤਿੰਨ ਬੱਚੇ ਆ, ਚਾਰ ਬੱਚੇ ਆ, ਉਹਨਾਂ ਚੋਂ ਇੱਕ ਬੱਚਾ ਦਿਮਾਗੀ ਠੀਕ ਨਹੀਂ।
ਘਰ ਧੰਦਾ ਵਾ।
ਹੁਣ ਦੂਜੇ ਬੱਚੇ ਤਾਂ ਅੱਗੇ ਵੱਧ ਗਏ, ਉਹਨਾਂ ਦੇ ਵਿਆਹ ਹੋ ਗਏ, ਆਪਣੇ ਆਪਣੇ ਜੀਵਨ 'ਚ ਅੱਗੇ ਵੱਧ ਗਏ, ਕੋਈ ਬਾਹਰ ਚਲਿਆ ਗਿਆ, ਕੋਈ ਜੌਬ ਕਰਦਾ, ਕੋਈ ਕੁਛ ਕਰਦਾ। ਜਿਹੜਾ ਇੱਕ ਬੱਚਾ ਪਿੱਛੇ ਇਸ ਤਰ੍ਹਾਂ ਦੇ ਕੰਡੀਸ਼ਨ 'ਚ ਰਹਿ ਜਾਂਦਾ, ਉਹ ਜਿੰਨਾ ਟਾਈਮ ਮਾਂ-ਬਾਪ ਬੈਠੇ ਆ, ਮਾਂ-ਬਾਪ ਦੀ ਤਾਂ ਜ਼ਿੰਮੇਵਾਰੀ ਹੈ, ਵਿਚਾਰੇ ਛੱਡ ਕੇ ਨਹੀਂ ਜਾ ਸਕਦੇ, ਕਿੱਥੇ ਜਾਣ, ਕੀ ਕਰਨ।
ਮੈਂ ਵੀ ਇਹਨੂੰ ਵਿਆਹੁੰਦੀ, ਮੈਂ ਵੀ ਇਹਦਾ ਵਿਆਹ ਕਰਦੀ, ਸਾਰਿਆਂ ਲੋਕਾਂ ਨੇ ਵਿਆਹ ਕਰਤੀ ਮੁੰਡਿਆਂ
ਤੇ
ਛੋਟੇ ਛੋਟੇ ਪੋਤੇ ਵਿਆਹ, ਛੋਟੇ ਛੋਟੇ ਮੁੰਡੇ ਵਿਆਹ ਹੋ ਗਏ, ਛੋਟੇ ਛੋਟੇ ਜਿਹੜੇ ਮਗਰ ਦੇ ਤੇ ਤੀਜੇ ਪੋਤੇ।
ਦੇ। ਮੈਂ ਵੀ ਇਹਦਾ ਵਿਆਹ ਕਰ ਲੈਂਦੀ।
ਕੋਈ ਨਾ ਮਾਂ, ਵਾਹਿਗੁਰੂ ਮਿਹਰ ਕਰਨਗੇ ਮਾਂ।
ਕੀ ਪਤਾ ਸਾਡੀ ਕਿੰਨੀ ਜ਼ਿੰਦਗੀ ਕਰਿਆ ਸੀ ਹੋਣਾ, ਕਰਿਆ ਨਹੀਂ ਹੋਣਾ।
40 ਸਾਲਾਂ ਦਾ ਹੋ ਚੱਲਿਆ ਪੁੱਤ, ਬੇਬੇ ਤੇ ਬਾਪੂ ਕਹਿੰਦੇ ਹੁਣ ਨੂੰ ਅਸੀਂ ਇਹਦਾ ਵਿਆਹ ਕੀਤਾ ਹੁੰਦਾ, ਪੋਤਿਆਂ ਵਾਲੇ ਹੁੰਦੇ। ਕੀ ਕਰੀਏ ਬਸ, ਕਈ ਵਾਰੀ ਤਾਂ ਗੱਲਾਂ ਸੁਣ ਕੇ ਮੰਨ ਲਓ ਆਪਣੇ ਆਪ ਨੂੰ ਵੀ ਐ ਹੁੰਦਾ ਵੀ ਕੁਛ ਕਹਿਣ ਨੂੰ ਲਫ਼ਜ਼ ਨਹੀਂ ਬਚਦੇ। ਪਰ ਧੰਨ ਨੇ ਇਹ ਮਾਵਾਂ, ਧੰਨ ਨੇ ਬਾਪੂ ਬਜ਼ੁਰਗ, ਜਿਹੜੇ 20-20 ਸਾਲਾਂ ਤੋਂ ਆਪਣੇ ਪੁੱਤ ਨੂੰ ਸੰਭਾਲ ਰਹੇ ਨੇ, ਕੁੱਟ ਖਾ ਰਹੇ ਨੇ ਉਹਨਾਂ ਤੋਂ। ਮਾਤਾ ਦੇ ਭੂਕਣੇ ਮਾਰ ਮਾਰ ਕੇ ਆ ਮੋਢਾ ਸਜਾਤਾ, ਬਾਪੂ ਨੂੰ ਜਿਹੜੇ ਮੂੰਹ ਨਾਲ ਪਾਪਾ ਪਾਪਾ ਕਹਿੰਦਾ ਸੀ, ਉਹਦੇ ਨਾਲ ਗੰਦੀਆਂ ਗਾਲਾਂ ਕੱਢਦਾ।
ਦੇਖਿਓ ਮੁੰਡਾ ਮੇਰਾ ਏਦਾਂ ਮਾਰਦਾ। ਦੁਨੀਆ ਮੈਨੂੰ ਬੋਲਦੀਆਂ, ਮੰਮੀ ਇਹਨੂੰ ਕਿੱਥੇ ਰੱਖਣਾ, ਤੁਹਾਨੂੰ ਅਸੀਂ ਕਦੇ ਮੰਗਾ ਸਕਦੇ ਹਾਂ ਇੱਥੇ? ਇਹਨੂੰ ਕਿੱਥੇ ਰੱਖਣਾ ਤੇ ਕੌਣ ਇਹਨੂੰ ਝੱਲੂਗਾ, ਇਹਨੂੰ ਕੌਣ ਰੱਖੂਗਾ?
ਜਿਹਨਾਂ ਸਭ ਤੋਂ ਵੱਧ ਸੇਫ ਮਹਿਸੂਸ ਕਰਦੇ ਆ ਮਾਂ-ਬਾਪ ਆਪਣੇ ਧੀਆਂ ਪੁੱਤਾਂ ਕੋਲੇ ਜਾਂ ਧੀ ਪੁੱਤ ਆਪਣੇ ਮਾਂ-ਬਾਪ ਦੇ ਕੋਲੇ, ਉੱਥੇ ਡਰ ਲੱਗਦਾ। ਹੁਣ ਮਾਂ ਆਪਣੇ ਪੁੱਤ ਤੋਂ ਡਰ ਰਹੀ ਆ। ਰਿੰਕੂ ਇੱਥੇ ਆ, ਓ ਰਿੰਕੂ ਇੱਥੇ ਆ।
ਇਧਰ ਆ, ਖੜ ਜਾ ਪੁੱਤ, ਖੜ ਜਾ।
ਅੱਜ ਇਹ ਬਜ਼ੁਰਗ ਜੋੜਾ, ਇਹਨਾਂ ਦੀ ਧੀ ਨੇ ਇਹਨਾਂ ਨੂੰ ਵੀਜ਼ਾ ਭੇਜਤਾ, ਬਾਹਰ ਜਾਣਾ ਚਾਹੁੰਦੇ ਆ, ਵੀਜ਼ੇ ਆਏ ਪਏ ਨੇ, ਪਰ ਇਸ ਤਰ੍ਹਾਂ ਦੇ ਧੀ ਪੁੱਤ ਨੂੰ ਬੰਦਾ ਕੀ ਕਰੇ, ਕਿਹਦੇ ਕੋਲੇ ਛੱਡੇ?
ਵੀ ਜੀ ਆਏ ਥਾਂ ਲੱਗੇ ਹੋ
ਨਾ ਕੋਈ ਰਿਸ਼ਤੇਦਾਰ ਜ਼ਿੰਮੇਵਾਰੀ ਚੱਕਣ ਨੂੰ ਅੱਜ ਕੱਲ੍ਹ ਅੱਗੇ ਆਉਂਦਾ, ਕੋਈ ਹੈ ਹੀ ਨਹੀਂ, ਸਿਸਟਮ ਟਾਈਮ ਹੀ ਹੈ ਨਹੀਂ ਕਿਸੇ ਕੋਲੇ।
ਮੇਰਾ ਤਾਇਆ ਬਜ਼ੁਰਗ ਆ, ਉਹਨੂੰ ਇੱਥੇ ਅਸੀਂ ਇਹਨੂੰ ਕਿੱਦਾਂ ਬੰਨੀਏ? ਉਹ ਕਹਿੰਦਾ ਮੈਂ ਰੱਖੂ ਇਹਨੂੰ, ਉੱਤੇ ਰੱਖ ਨਹੀਂ ਹੁੰਦਾ, ਉਹਨੂੰ ਮਾਰਦਾ ਫਿਰ ਉਹਨੂੰ
ਲੈ ਕੇ ਬੜਾ ਫੌਜੀ ਆ।
ਇਹ ਬਾਪੂ ਜੀ, ਬਾਪੂ ਤੁਸੀਂ ਨਾ ਰੋਵੋ ਯਾਰ, ਤੁਹਾਡੇ ਬੱਚੇ ਹੈਗੇ ਆ, ਤੁਹਾਡਾ ਵਿਆਹ ਹੋਇਆ?
ਮਾਰਦਾ। ਦੇਖੋ ਇਹਨੂੰ
ਬੱਚੇ ਦੇ ਬਹੁਤ ਵਧੀਆ ਮੁੰਡੇ ਬਹੁਤ, ਤੇ ਉਹ ਵੀ ਮਿਹਨਤੀ ਆ ਵਿਚਾਰੇ, ਮਿਹਨਤਾਂ ਕਰਦੇ ਆ, ਉਹ ਬਹੁਤ ਕਰਦੇ ਆ, ਉਹ ਬਹੁਤ ਜ਼ਿਆਦਾ ਕਰਦੇ ਆ, ਉਹ ਤਾਂ
ਰੋਣਾ ਨਹੀਂ ਬਾਪੂ, ਰੋਣਾ ਨਹੀਂ।
ਉਹਨਾਂ ਨੂੰ ਵੀ ਮਾਰਨ
ਇੰਨਾ ਕਰਦੇ ਆ ਨਾ,
ਤੁਹਾਡੇ ਵੀ ਮਾਰਦਾ,
ਪੈਂਦਾ, ਮਾਰ ਨਹੀਂ ਹੁੰਦਾ।
ਹੋਰ ਪੈਂਦਾ ਇਹਨਾਂ ਨੂੰ ਵੀ।
ਤੁਹਾਡੇ ਤੇ ਵੀ ਹੱਥ ਚੱਕਦਾ ਹੈ,
ਕੁੜੀਆਂ ਤੇ ਚੱਕ ਲਓ।
ਕੁੜੀਆਂ ਤੇ ਵੀ ਚੱਕਦਾ। ਦੇਖੋ ਮੰਨ ਲਓ ਹੁਣ ਬਜ਼ੁਰਗਾਂ ਨੇ ਜਿਨ੍ਹਾਂ ਨੇ ਸੁੱਖ ਲੈਣਾ ਸੀ ਪੁੱਤ ਦਾ, ਤੇ ਉਹ ਡਰਦੇ ਆਪਣੇ ਪੁੱਤ ਤੋਂ ਦੂਰ ਭੱਜੀ ਜਾਂਦੇ ਆ, ਉਹਦੇ ਨੇੜੇ ਨਹੀਂ ਖੜ ਰਹੇ ਵੀ ਕਿਤੇ ਮਾਰੇ ਨਾ। ਤੇ ਰਿੰਕੂ ਜਿਹੜਾ ਐਲੂਮੀਨੀਅਮ ਦਾ ਕੰਮ ਸਿੱਖਿਆ ਹੋਇਆ, ਬਾਪੂ ਦੱਸਦਾ ਵੀ 3-4 ਸਾਲ ਕੰਮ ਤੇ ਲਾਇਆ ਦਰਵਾਜ਼ੇ ਬਾਰੀਆਂ ਬਣਾਉਣ ਤੇ,
5-6 ਸਾਲ ਆਏ ਆ, 5 ਸਾਲ ਆਏ ਤਕੜੇ ਕਾਰੀਗਰ ਕੋਲ।
ਅੱਜ ਉਹ ਸਭ ਕੁਝ ਮਿੱਟੀ ਹੋ ਗਿਆ।
ਤੇ ਐਸੇ ਹਾਲਾਤ ਆਉਣ ਵਾਲੇ ਸਮੇਂ 'ਚ ਹੋਰ ਬਣੀ ਜਾਂਦੇ ਨੇ। ਪਹਿਲਾਂ ਤਾਂ ਘੱਟ ਸੀ ਰਿੰਕੂ ਉਹਨਾਂ ਦੇ ਸਮੇਂ 'ਚ, ਤਾਂ ਹੁਣ ਤਾਂ ਬਹੁਤ ਸਾਰੇ ਬੱਚੇ ਇਦਾਂ ਬਿਮਾਰੀਆਂ ਦੇ ਸ਼ਿਕਾਰ ਹੋਈ ਜਾਂਦੇ ਨੇ। ਤਾਂ ਫਿਰ ਕੋਈ ਸਿਸਟਮ ਵੱਲੋਂ ਕੋਈ ਉਪਰਾਲਾ ਨਹੀਂ ਵੀ ਚਲੋ ਇਦਾਂ ਦੇ ਕੋਈ ਜਗ੍ਹਾ ਬਣੀਆਂ ਹੋਣ, ਬੰਦਾ ਉੱਥੇ ਛੱਡ ਆਵੇ ਵੀ ਚਲੋ ਇੱਥੇ ਰਹਿ ਪਊਗਾ ਸਾਡਾ ਪੁੱਤ, ਅਸੀਂ ਖਰਚਾ ਦੇ ਦਾਂਗੇ। ਕੋਈ ਇਦਾਂ ਦਾ ਸਿਸਟਮ ਨਹੀਂ ਹੈਗਾ, ਨਾ ਰਿਸ਼ਤੇਦਾਰਾਂ ਕੋਲ ਟਾਈਮ ਆ, ਫਿਰ ਕਰੂ ਕੀ ਬੰਦਾ? ਹੁਣ ਜਦ ਤੱਕ ਜਿਉਂਦੇ ਨੇ ਮਾਂ-ਬਾਪ, ਇਹਨਾਂ ਦੀ ਤਾਂ ਮਜਬੂਰੀ ਹੈ, ਇਹਨਾਂ ਨੂੰ ਤਾਂ ਸਾਂਭਣਾ ਹੀ ਪੈਣਾ। ਪਰ ਗੱਲ ਇਸ ਤੋਂ ਬਾਅਦ ਦੀ ਆ, ਜੇ ਕੱਲ ਨੂੰ ਮਾਂ-ਬਾਪ ਚਲੇ ਜਾਂਦੇ ਇਸ ਦੁਨੀਆ ਤੋਂ, ਫੇਰ ਰਿੰਕੂ ਨੂੰ ਕੌਣ ਸਾਂਭੂਗਾ? ਭੈਣਾਂ ਆਪਣੀ ਆਪਣੀ ਜ਼ਿੰਦਗੀ 'ਚ ਵਿਅਸਤ ਨੇ, ਬਾਹਰ ਨੇ, ਉਹ ਕੀ ਕਰਨਗੀਆਂ? ਇਸ ਤਰ੍ਹਾਂ ਦੇ ਹਾਲਾਤ ਸਾਡੇ ਸਮਾਜ 'ਚ ਬਣ ਰਹੇ ਨੇ। ਪਰ ਅੱਗੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਹੁੰਦਾ ਸੀ ਨਾ ਪਿੰਡ 'ਚ ਕੋਈ ਬੰਦਾ, ਤਾਂ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ, ਸਾਰਾ ਪਿੰਡ ਉਹਦੀ ਇੱਜ਼ਤ ਮਾਣ ਕਰਦਾ ਸੀ, ਪਿਆਰ ਕਰਦਾ ਸੀ ਉਹਨੂੰ। ਪਰ ਹੁਣ ਸਮਾਂ ਨਹੀਂ ਰਿਹਾ। ਇਹਨਾਂ ਮਾਵਾਂ ਦੀਆਂ ਤਕਲੀਫਾਂ ਇਹੀ ਜਾਣਨ ਵਿਚਾਰੀਆਂ ਕਿਵੇਂ ਦਿਨ ਕੱਟਦੇ। ਅਰਦਾਸ ਕਰਿਓ ਰਿੰਕੂ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਆਪਣੇ ਆਪ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸਾਂਭਣ ਜੋਗਾ ਹੋ ਜਾਵੇ। ਤੇ ਜੇ ਤੁਹਾਡੇ ਪਾਸ ਆਸ-ਪਾਸ ਵੀ ਕੋਈ ਇਸ ਤਰ੍ਹਾਂ ਦਾ ਵੀਰ ਹੈ ਤਾਂ ਬੇਨਤੀ ਹੈ ਭਾਈ ਉਹਨਾਂ ਦਾ ਸਾਥ ਦੇਵੋ, ਕਿਉਂਕਿ ਦਵਾਈਆਂ ਤਾਂ 30 ਪੈਸੇ ਹੀ ਕੰਮ ਕਰਦੀਆਂ, 70 ਪੈਸੇ ਤਾਂ ਮਾਹੌਲ ਨੇ ਕੰਮ ਕਰਨਾ। ਤੇ ਮਾਹੌਲ ਕਿਹਨੇ ਬਣਾਉਣਾ? ਮਾਹੌਲ ਬਣਾਉਣਾ ਤੁਸੀਂ, ਸਤਨਾਮ ਨੂੰ, ਮਾਹੌਲ ਬਣਾਉਣਾ ਆਪਣਿਆਂ ਨੇ। ਜਿਵੇਂ ਅੱਜ ਤਾਇਆ, ਮੈਨੂੰ ਬੜੀ ਖੁਸ਼ੀ ਹੋਈ, ਘੱਟੋ ਘੱਟ ਤਾਇਆ ਖੜਾ ਆਪਣੇ ਭਤੀਜੇ ਲਈ ਰੋ ਰਿਹਾ, ਤੇ ਨਹੀਂ ਤਾਂ ਚਾਚੇ ਤਾਏ ਤਾਂ ਨੇੜੇ ਵੀ ਨਹੀਂ ਖੜਦੇ। ਅਸੀਂ ਬਹੁਤ ਸਾਰੇ ਕੇਸਾਂ 'ਚ ਦੇਖਦੇ ਹਾਂ, ਕੱਲੀਆਂ ਜਾਂ ਮਾਵਾਂ ਰੋਈ ਜਾਂਦੀਆਂ, ਬਿਲਕੀ ਜਾਂਦੀਆਂ, ਜਾਂ ਪਿਓ ਤੁਰੇ ਫਿਰਦੇ ਆ। ਕੋਈ ਚਾਚਾ ਤਾਇਆ, ਕੋਈ ਮਾਮਾ ਮਾਸੀ, ਭੂਆ ਫੁੱਫੜ ਕੋਈ ਨਹੀਂ ਖੜਦਾ। ਬਸ ਕਰਿਓ ਅਰਦਾਸ ਰਿੰਕੂ ਵੀਰੇ ਵਾਸਤੇ, ਨਵਾਂ ਸ਼ਹਿਰ ਤੋਂ ਆਏ ਨੇ, ਦੌਲਤਪੁਰੇ ਤੋਂ। ਮਹਾਰਾਜ ਤੰਦਰੁਸਤੀਆਂ ਬਖਸ਼ੇ। ਵਾਹਿ ਖਾਲਸਾ, ਵਾਹਿ ਫਤਿਹ। ਕੋਈ ਨਾ ਮਾਂ ਬੈਠੋ ਉੱਥੇ, ਆਪਾਂ ਚੈੱਕਅਪ ਕਰਾਉਣਾ, ਡਾਕਟਰ ਕੜਾ ਪਾਇਆ।
ਤੇ ਇਹਨੂੰ ਬਾਹਰ ਫਰਾਂਸ ਦੇ ਵਿੱਚ ਸੀਗਾ ਪੱਕਾ ਜੀ ਇਹ। ਤੇ ਉੱਥੋਂ ਟਿਕਟ ਰੱਖ ਕੇ ਇਹਨੂੰ ਫਿਰ ਮੰਗਵਾਇਆ। ਉੱਥੇ ਇਹਦੇ ਫਰੈਂਡਾਂ ਨੇ ਇਹ ਗੱਲ ਕਹੀ ਵੀ 150 ਕਿਲੋਮੀਟਰ ਦੀ ਸਪੀਡ ਨਾਲ ਜਿਹੜੀ ਟ੍ਰੇਨ ਭੱਜਦੀ ਆ, ਉੱਥੋਂ ਲਾਈਨ ਜਿਹੜੀ ਆ ਉਹ ਕ੍ਰੋਸ ਕਰ ਜਾਂਦਾ ਤੇ ਬਈ ਇਹਨੇ ਕਿਤੇ ਥੱਲੇ ਥੁੱਲੇ ਆ ਜਾਣਾ ਟ੍ਰੇਨ ਦੇ, ਇਸ ਕਰਕੇ ਇਹਨੂੰ ਮੰਗਵਾ ਲਓ। ਉਹ ਟਿਕਟ ਰੱਖ ਕੇ ਇੱਧਰ ਮੰਗਵਾਇਆ, ਮੈਰਿਜ ਵੀ ਕੀਤੀ ਇਹਦੀ। ਫਿਰ ਬਸ ਏਦਾਂ ਘੁੰਮਦਿਆਂ ਨੂੰ ਹੋ ਗਿਆ ਜੀ ਸਾਨੂੰ ਬਹੁਤ।
ਏਦਾਂ ਹੀ ਹੋ ਗਿਆ 8-10 ਸਾਲ ਦਵਾਈਆਂ ਖਿਲਾਉਂਦਿਆਂ ਨੂੰ।
ਅਸੀਂ ਤਾਂ ਇਹਨੂੰ 7 8 ਸਾਲ ਹੋ ਗਏ ਏਦਾਂ ਹੀ ਆ ਜੀ।
ਨਹੀਂ, ਫਰਾਂਸ ਤੋਂ ਆਏ ਨੂੰ ਕਿੰਨਾ ਟਾਈਮ ਹੋ ਗਿਆ ਨੂੰ? ਉਦੋਂ ਦਾ ਐਂ ਹੀ ਹੈ ਫਿਰ ਇਹ?
ਅਸੀਂ ਤਾਂ ਬਹੁਤ ਦਵਾਈਆਂ ਖਿਲਾਈਆਂ ਜੀ, ਆਰਾਮ ਨਹੀਂ ਆਇਆ।
ਦਵਾਈਆਂ ਤੇ ਹੀ ਆ।
ਨਹੀਂ ਪਰ ਬਾਪੂ ਗੱਲ ਇਹ ਕੱਲੀਆਂ ਦਵਾਈਆਂ ਨਹੀਂ, ਫਿਰ ਭੰਗ ਵੀ ਨਾਲ ਪੀ ਜਾਂਦਾ ਨਾ, ਫਿਰ ਉਹਦੇ ਨਾਲ ਠੀਕ ਨਹੀਂ ਨਾ ਹੋਣਾ, ਭੰਗ ਨੇ ਤਾਂ ਹੋਰ ਅਪਸੈਟ ਕਰ ਦੇਣਾ ਇਹਨੂੰ।
ਆ ਨਸ਼ਾ ਵੀ ਨਾਲ ਕਰ ਲੈਂਦਾ, ਰੌਲਾ ਇਸ ਚੀਜ਼ ਦਾ। ਠੀਕ, ਹਾਂਜੀ ਹਾਂਜੀ ਹਾਂਜੀ, ਰੌਲਾ ਇਸੇ ਚੀਜ਼ ਦਾ।
ਜੇ ਇਹਨੂੰ ਆਪਾਂ
ਗਿਆਨ ਬੜਾ, ਪੰਜਾਂ ਬਾਣੀਆਂ ਦਾ ਪਾਠ ਹੀ ਪੜ੍ਹ ਲੈਂਦਾ ਬੰਦਾ।
ਕਿੰਨੇ ਬੱਚੇ ਤੁਹਾਡੇ?
ਇੱਕੋ ਹੀ ਹੈ ਜੀ ਬਸ, ਬੇਟੀ ਇੱਕ ਹੈ।
ਬੇਟੀਆਂ?
ਉਹ ਨਿਊਜ਼ੀਲੈਂਡ।
ਉਹ ਨਹੀਂ।
ਨਿਊਜ਼ੀਲੈਂਡ ਬਾਹਰ।
ਤੇ ਜਿਹਨੂੰ ਆਪਾਂ ਇੱਥੇ ਐਡਮਿਟ ਕਰੀਏ, ਨਾਲ ਰਹਿਣਾ ਪਊ ਤੁਹਾਨੂੰ 10-20 ਦਿਨ, ਮਹੀਨਾ ਆਪਾਂ ਇੱਥੇ ਰੱਖੀਏ ਇਹਨੂੰ।
ਹਾਂਜੀ।
ਕਿਉਂਕਿ ਇਹਨੂੰ ਇੱਕ ਵਾਰੀ ਉਹ ਚੋਂ ਕੱਢਣਾ ਪੈਣਾ ਨਾ, ਸੋਝੀ ਤਾਂ ਹੀ ਆਊ ਇਹਨੂੰ।
ਸੋਝੀ ਤਾਂ ਦੇ ਹੁਣ ਗੱਲ ਸੱਚੀ ਉਹਨਾਂ ਦੀ, ਹਾਂ ਸੱਚਾਈ ਹੈ, ਸੋਝੀ ਤਾਂ ਦੇ ਹੁਣ।
ਮਹੀਨਾ ਇਹਨੂੰ ਇੱਥੇ ਰੱਖਣਾ ਪਊ, 15 ਦਿਨ ਮਹੀਨਾ ਨਾਲ ਰਹਿਣਾ ਪਊ ਤੁਹਾਨੂੰ। ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਠੀਕ ਹੋ ਜਾਊਗਾ ਵੀਰਾ। ਤੁਸੀਂ ਤਾਂ ਇੰਨੀਆਂ ਸੋਚਾਂ 'ਚ ਪੈ ਕੇ ਠੀਕ ਨਹੀਂ ਕਰਨਾ ਚਾਹੁੰਦੇ।
ਨਹੀਂ ਦੇਖੋ ਜੀ, ਮੇਰੀ ਸੁਣ ਲਓ ਗੱਲ, ਮੇਰੀ ਬੇਨਤੀ ਇਹ ਹੈ ਵੀ ਜੇ ਤਾਂ ਐਡਮਿਟ ਹੁੰਦਾ ਠੀਕ ਆ, ਨਹੀਂ ਤਾਂ ਮੈਂ ਸੇਵਾ ਤੇ ਆ ਜਾਣਾ ਇੱਥੇ ਹੁਣ ਤੁਹਾਡੇ ਕੋਲ।
ਤੂੰ ਨਾ ਬਾਪੂ ਜਦੋਂ ਮਰਜ਼ੀ ਆਏ ਸੇਵਾ, ਪਹਿਲਾਂ ਇਹਨੂੰ ਠੀਕ ਕਰ ਲਈਏ ਆਪਾਂ।
ਫਿਰ ਇਹਨੂੰ ਜਾਂ ਫਿਰ ਇਹ ਠੀਕ ਹੋ ਜੂ ਜਾਂ ਫਿਰ ਮੈਂ ਇੱਥੇ ਆ ਕੇ ਹੁਣ ਠੀਕ ਹੋ ਜਾਊਂਗਾ।
ਕੋਈ ਗੱਲ ਨਹੀਂ ਬਾਪੂ, ਤੇਰੇ ਵਾਸਤੇ ਤਾਂ ਘਰ ਖੁੱਲਾ ਵਾ, ਜਦੋਂ ਮਰਜ਼ੀ ਆ।
ਹਾਂਜੀ।
ਪਰ ਇਹਦਾ ਨਾਂ ਕੀ ਆ? ਸਰਜੀਤ ਸਿੰਘ। ਸਰਜੀਤ ਸਿੰਘ ਨੂੰ ਆਪਾਂ ਠੀਕ ਕਰੀਏ ਪਹਿਲਾਂ।
ਹਾਂਜੀ ਹਾਂਜੀ।
ਕਿਉਂਕਿ ਤੁਸੀਂ ਹੁਣ ਬਜ਼ੁਰਗ ਹੋਈ ਜਾਂਦੇ ਹੋ।
ਹੋਰ ਜੀ,
ਅੱਜ ਤਾਂ ਤੁਸੀਂ ਇਹਦੇ ਮਗਰ ਤੁਰੇ ਫਿਰਦੇ ਹੋ, ਹੋਰ 2 ਸਾਲਾਂ ਨੂੰ ਚਾਹ ਨੂੰ ਕਿਸੇ ਨੇ ਨਹੀਂ ਮੁੜ ਕੇ ਇਹਨੂੰ ਪੁੱਛਣਾ।
ਖਾਲਸਾ ਜੀ, ਮੈਂ 8 ਘੰਟੇ ਦਿਨ ਨੂੰ ਲਾਉਣਾ ਨਾਈਟ ਫੈਕਟਰੀ ਦੇ ਵਿੱਚ ਤੇ 8 ਘੰਟੇ ਰਾਤ ਨੂੰ ਲਾਉਣਾ, 16 ਘੰਟੇ ਲਗਾਤਾਰ ਕੰਮ ਕਰਦਾ।
ਕੀ ਕਰਦੇ ਹੋ ਕੰਮ?
ਕੰਪਿਊਟਰ ਤੇ ਹਾਂ।
ਕੰਪਿਊਟਰ ਤੇ।
ਕੰਡੇ।
ਕੰਡੇ ਤੇ।
ਕੰਡੇ ਤੇ ਹਾਂਜੀ।
ਠੀਕ ਹੈ ਮਾਂ, ਰਹਿ ਪੈਂਗੀ ਨਾ?
ਹਾਂਜੀ, ਰਹਿ ਪੈਂਗੇ। ਮਾਤਾ ਜੀ ਘਰ, ਉਹਨਾਂ ਕੋਲ ਕਿਸੇ ਨੂੰ ਛੱਡਾਂਗੇ।
ਇਹ ਕੋਈ ਹੱਲ ਕੱਢੋ ਮਾਂ, ਦੇਖੋ ਕੋਈ ਇੱਕ ਜਣਾ ਰਵੋ ਇਹਦੇ ਕੋਲੇ, ਠੀਕ ਆ?